ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਮੁੱਖ ਮੰਤਰੀ, ਆਪਣੇ ਸੰਘਾ ਸਾਹਿਬ, ਸੰਘਾ ਸਾਹਿਬ ਤਿੱਖੀ ਪੱਗ ਵਾਲੇ, ਸੰਘਾ ਸਾਹਿਬ, ਮੈਂ ਮੋਟਾ ਪੱਗ ਵਾਲੇ ਆਏ ਆਪਣੇ ਕੋਲ, ਪਰ ਪਤਾ ਲੈਣ ਆਏ ਮੁੱਖ ਮੰਤਰੀ ਸਾਹਿਬ ਦਾ, ਪਤਾ ਲੈਣ ਆਏ ਆ। ਮੁੱਖ ਮੰਤਰੀ ਦਾ ਝਗੜਾ ਹੋਇਆ ਹੈ ਨਾ। ਦੱਸੋ ਸੰਘਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਦੀਨੇਵਾਲ ਮੁੱਖ ਮੰਤਰੀ ਸਾਹਿਬ ਦਾ ਪਤਾ ਲੈਣ ਗਿਆ ਸੀ। ਹਾਂ। ਮੁੱਖ ਮੰਤਰੀ ਸਾਹਿਬ ਨੂੰ ਕਾਫੀ ਕੁੱਟਮਾਰ ਹੋਈ। ਮੈਂ ਵੀਡੀਓ ਦੇਖੀ, ਪੁਲਿਸ ਨੇ ਬਹੁਤ ਕੁੱਟਿਆ। ਪੁਲਿਸ ਨੇ ਉਹਦੇ ਵਾਲ ਫੜ ਕੇ ਮੁੱਖ ਮੰਤਰੀ ਸਾਹਿਬ ਦੇ ਤੇ ਵਾਲਾਂ ਤੋਂ ਫੜ ਕੇ ਧੂਹੀ ਫਿਰਦੇ ਰਹੇ। ਬਹੁਤ ਮਾੜੀ ਗੱਲ ਆ ਕਿ ਇਹਨਾਂ ਨੇ ਧੋਇਆ ਉਹਨਾਂ ਨੂੰ ਫੜ ਕੇ। ਉਹਨਾਂ ਲੋਕਾਂ ਤੇ ਕਾਰਵਾਈ ਅਫਸਰਾਂ ਤੇ ਹੋਣੀ ਚਾਹੀਦੀ ਆ, ਉਹ ਡਿਸਮਿਸ ਹੋਣੇ ਚਾਹੀਦੇ ਆ, ਠੀਕ ਆ ਨਾ? ਕੱਲ੍ਹ ਨੂੰ ਕੋਈ ਬੰਦਾ ਕੇਸਾਂ ਨੂੰ ਹੱਥ ਪਾ ਕੇ, ਦੇਖੋ, ਕਾਨੂੰਨੀ ਕਾਰਵਾਈ ਪੁਲਿਸ ਨੂੰ ਆ, ਉਹਨੂੰ ਫੜ ਕੇ ਅੰਦਰ ਲੈ ਜਾਂਦੇ, ਥਾਣੇ ਲਾ ਕੇ ਨਜ਼ਰਬੰਦ ਕਰਦੇ। ਵਾਲਾਂ ਤੋਂ ਨਹੀਂ ਫੜਨਾ ਚਾਹੀਦਾ। ਵਾਲਾਂ ਤੋਂ ਫੜ ਕੇ ਉਹਦਾ ਬਹੁਤ ਜ਼ਿਆਦਾ ਆਪਣਾ ਇਹਨਾਂ ਨੇ ਢਾਹ ਲਾਈ ਆ ਆਪਣੀ ਸਾਰੀ ਸਾਡੀ ਕੌਮ ਨੂੰ। ਤੇ ਸਭ ਤੋਂ ਵੱਧ ਇਹਨਾਂ ਲੋਕਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ, ਠੀਕ ਆ ਨਾ? ਮੁੱਖ ਮੰਤਰੀ ਸਾਹਿਬ ਦੇ ਨਾਲ ਆਣੀ ਸਾਰੇ ਖੜ੍ਹੇ ਆ ਤੇ ਮੁੱਖ ਮੰਤਰੀ ਨਾਲ ਨਹੀਂ ਖੜ੍ਹੇ। ਇਸ ਤਰ੍ਹਾਂ ਅੱਜ ਮੈਂ ਪਤਾ ਲੈਣ ਉਹਨਾਂ ਦੇ ਪਿੰਡ ਘਰ ਗਿਆ ਤੇ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਦੱਸਿਆ, "ਸੰਘਾ ਸਾਹਿਬ, ਮੈਨੂੰ ਵਾਲਾਂ ਤੋਂ ਫੜ ਲਿਆ ਪੁਲਿਸ ਨੇ, ਵਾਲਾਂ ਤੋਂ ਫੜ ਕੇ ਮੈਨੂੰ ਬਹੁਤ ਕੁੱਟਿਆ ਮਾਰਿਆ, ਮੈਨੂੰ ਧੋਇਆ।" ਤੇ ਸਾਰਾ ਮਸਲਾ ਸੀ ਕੁੱਤੇ ਤੋਂ। ਤੇ ਉਹ ਕੁੱਤਾ ਪੈਣ ਡਿਆ ਮੁੱਖ ਮੰਤਰੀ ਸਾਹਿਬ ਨੇ, ਕੁੱਤੇ ਤੋਂ ਝਗੜਾ ਹੋ ਗਿਆ। ਤੇ ਉੱਥੋਂ ਕਿਸੇ ਨੇ ਪੁਲਿਸ ਨੂੰ ਸੂਚਨਾ ਕੀਤੀ, ਪੁਲਿਸ ਆ ਗਈ। ਪੁਲਿਸ ਨੇ ਕੁਛ ਨਹੀਂ ਪੁੱਛਿਆ ਨਹੀਂ ਮੁੱਖ ਮੰਤਰੀ ਸਾਹਿਬ ਨੂੰ। ਆਉਂਦੇ ਉਹਨਾਂ ਨੇ ਡਾਂਗਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮੁੱਖ ਮੰਤਰੀ ਦੇ ਵਾਲ ਹੱਥਾਂ 'ਚ ਫੜ ਕੇ ਪੁਲਿਸ ਨੇ ਕਾਫੀ ਧੋਇਆ। ਮੈਂ ਕਹਿੰਦਾ ਇਹੋ ਜਿਹੇ ਅਫਸਰਾਂ ਤੇ ਪਰਚਾ ਹੋਣਾ ਚਾਹੀਦਾ, ਡਿਸਮਿਸ। ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ, ਮੁੱਖ ਮੰਤਰੀ ਸਾਹਿਬ, ਕਿਹਨਾਂ ਨੇ ਇਹਨੂੰ ਮੁੱਖ ਮੰਤਰੀ ਨੂੰ ਕੁੱਟਿਆ ਜਾਂ ਮੰਤਰੀ ਨੂੰ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਪਹਿਲੀ ਗੱਲ ਆ, ਡਿਸਮਿਸ ਕਰ ਦੇਣੇ ਚਾਹੀਦੇ ਆ। ਮੈਂ ਆ ਜਥੇਦਾਰ ਸਿੰਘ ਸਾਹਿਬ ਨੂੰ ਮੁੱਦਾ ਉਠਾਵਾਂਗਾ, ਜਥੇਦਾਰਾਂ ਨੂੰ ਮੈਂ ਉੱਥੇ ਇੱਕ ਕਾਪੀ ਦੇ ਕੇ ਆਵਾਂਗਾ ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੇਸ਼ ਕਰਾਂਗਾ ਉੱਥੇ ਜਥੇਦਾਰ ਦੇ ਸਭ ਦੇ ਸਾਹਮਣੇ। ਤੇ ਮੁੱਖ ਮੰਤਰੀ ਇਹਦੇ ਵਾਲ ਫੜੇ ਆ ਮੁੱਖ ਮੰਤਰੀ ਸਾਹਿਬ ਦੇ, ਫੜ ਕੇ ਵਾਲ ਮੁੱਖ ਮੰਤਰੀ ਸਾਹਿਬ ਦੇ ਮੁੱਖ ਮੰਤਰੀ ਨੂੰ ਧੂੰਹਦੇ ਰਹੇ ਆ ਤੇ ਬਹੁਤ ਮਾੜੀ ਘਟਨਾ ਹੋਈ ਆ। ਤਾਂ ਅਸੀਂ ਸਾਰੇ ਮੁੱਖ ਮੰਤਰੀ ਦੇ ਨਾਲ ਖੜ੍ਹੇ ਆ। ਦਿਨ ਰਾਤ ਮੁੱਖ ਮੰਤਰੀ ਸਾਨੂੰ ਫੋਨ ਕਰੇ, ਮੇਰੇ ਤੋਂ ਇੱਕੋ ਗੱਲ ਕਹੀ, ਮੈਨੂੰ ਕਹਿੰਦੇ, "ਸੰਘਾ ਸਾਹਿਬ, ਤੇਰੇ ਤੋਂ ਫੋਨ ਆ ਮੁੱਖ ਮੰਤਰੀ ਸਾਹਿਬ ਦਾ।" ਮੇਰੇ ਕੋਲ ਮੁੱਖ ਮੰਤਰੀ ਦਾ ਫੋਨ ਨਹੀਂ ਆ ਰਿਹਾ, ਉਹਦੇ ਕੋਲ ਫੋਨ ਨਹੀਂ ਆ ਰਿਹਾ ਮੁੱਖ ਮੰਤਰੀ ਸਾਹਿਬ ਤੋਂ।
ਹਾਂ, ਮੇਰੇ ਕੋਲ ਫੋਨ ਹੀ ਨਹੀਂ ਹੈਗਾ।
ਫੋਨ ਨਹੀਂ ਆ ਰਿਹਾ ਮੁੱਖ ਮੰਤਰੀ ਤੋਂ। ਮਿਲਣਾ, ਮੈਂ ਘਰ ਆ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਦਾ ਨਾ, ਮੇਰਾ ਮੁੱਖ ਮੰਤਰੀ ਸਾਹਿਬ ਨਾਲ ਬਹੁਤ ਪਿਆਰ ਆ।
ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਪਿਆਰ ਆ, ਬਹੁਤ ਪਿਆਰ ਆ।
ਹਾਂਜੀ,
ਤੇ ਮੈਂ ਕਹਿੰਦਾ, ਹਾਂ, ਕਿ ਉਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਇਹਨਾਂ ਨੇ ਮੁੱਖ ਮੰਤਰੀ ਦੇ ਵਾਲ ਫੜੇ ਆ, ਉਹਨਾਂ ਲੋਕਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਪਹਿਲੀ ਗੱਲ, ਉਹ ਡਿਸਮਿਸ ਹੋਣੇ ਚਾਹੀਦੇ ਨੌਕਰੀ ਤੋਂ। ਤੇ ਇਹੋ ਜਿਹੇ ਬੰਦਿਆਂ ਨੂੰ ਮੈਨੂੰ ਲੱਗਦਾ ਜਥੇਦਾਰ, ਮੈਂ ਜਥੇਦਾਰ ਸਿੰਘ ਸਾਹਿਬ ਨੂੰ ਅਪੀਲ ਕਰਾਂਗਾ, ਇਹਨਾਂ ਲੋਕਾਂ ਨੂੰ ਇਹੋ ਜਿਹੇ ਪੰਥ ਸੇਕ ਦੇਣਾ ਚਾਹੀਦਾ ਆ। ਇਹਨਾਂ ਲੋਕਾਂ ਦੇ ਅੱਜ ਵਾਲਾ ਜਿਹੜਾ ਸੀਨ ਹੋਇਆ ਨਾ, ਬਹੁਤ ਮਾੜੀ ਘਟਨਾ ਹੋਈ ਆ ਜਿਹੜੀ ਪੁਲਿਸ ਨੇ ਕੀਤੀ ਆ। ਬਹੁਤ ਸਾਨੂੰ ਸੁਣ ਕੇ ਬੜਾ ਦੁੱਖ ਹੋਇਆ। ਤੇ ਇਹਨਾਂ ਅਫਸਰਾਂ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗਾ, ਇਹਨਾਂ ਤੇ ਪਰਚਾ ਕਰਕੇ ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਆ, ਜੇਲ੍ਹਾਂ 'ਚ ਨਜ਼ਰਬੰਦ ਕਰਨਾ ਚਾਹੀਦਾ। ਜੋ ਕਿਹੜਾ ਮਰਜ਼ੀ, ਕਿਹੜਾ ਅਫਸਰ, ਕਿਹੜਾ ਮਰਜ਼ੀ ਉੱਚ ਅਹੁਦੇ ਤੇ ਹੋਵੇ, ਇਹੋ ਜਿਹੀ ਘਟਨਾ ਨਹੀਂ ਚਾਹੀਦੀ। ਆਹ ਕਿਹੜੀ ਘਟਨਾ ਇਹਨਾਂ ਕੀਤੀ ਆ ਨਾ, ਪੁਰਾਣਿਆਂ ਸਮਿਆਂ 'ਚ ਅੱਤਵਾਦ ਟਾਈਮ ਹੁੰਦੀ ਸੀ ਇਸ ਤਰ੍ਹਾਂ ਦੀ ਘਟਨਾ, ਪੁਲਿਸ ਕੁੱਟਦੀ ਹੁੰਦੀ ਸੀ ਲੋਕਾਂ ਨੂੰ। ਅੱਜ ਸਰੇਆਮ ਬਾਜ਼ਾਰ 'ਚ ਕੁੱਟਿਆ, ਮੁੱਖ ਮੰਤਰੀ ਸਾਹਿਬ ਨੂੰ ਕੁੱਟਿਆ, ਬਹੁਤ ਮਾੜੀ ਘਟਨਾ ਆ। ਆਣੀ ਮੁੱਖ ਮੰਤਰੀ ਸਾਹਿਬ ਦੇ ਨਾਲ ਖੜ੍ਹੇ ਆ ਤੇ ਬਹੁਤ ਮਾੜੀ ਗੱਲ ਆ, ਕਾਰਵਾਈ ਹੋਣੀ ਚਾਹੀਦੀ ਜ਼ਰੂਰ।